ਤਾਂ ਬੀਤੇ ਦਿਨ ਇੱਕ ਖਬਰ ਤੁਸੀਂ ਸੁਣੀ ਹੋਏਗੀ, ਜਦੋਂ ਫਰੀਦਕੋਟ ਦੇ ਪਿੰਡ ਸੁਖਨਵਾਲਾ ਦੇ ਵਿੱਚ ਦਰਅਸਲ ਰੁਪਿੰਦਰ ਕੌਰ ਦੇ ਵੱਲੋਂ ਆਪਣੇ ਘਰ ਆਸ਼ਿਕ ਨੂੰ ਸੱਦ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਸਦੇ ਦਿਮਾਗ ਦੇ ਵਿੱਚ ਇਹ ਸਾਜ਼ਿਸ਼ ਚੱਲ ਰਹੀ ਸੀ ਕਿ ਉਹ ਲੁੱਟ ਦੀ ਵਾਰਦਾਤ ਕਹਿ ਕੇ ਇਸ ਸਾਜ਼ਿਸ਼ ਤੋਂ ਆਪਣਾ ਖਹਿੜਾ ਛੁਡਾ ਲੇਗੀ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਅਹਿਮ ਖੁਲਾਸੇ ਹੋਏ ਨੇ, ਵੱਡੇ ਚਿੱਠੇ ਨੇ ਜਿਹੜੇ ਖੁੱਲੇ ਨੇ ਕਿ ਰੁਪਿੰਦਰ ਕੌਰ ਕ੍ਰਿਮੀਨੋਲੋਜੀ ਦੀ ਪੜ੍ਹਾਈ ਕਰ ਰਹੀ ਸੀ, ਤਾਂ ਇਸ ਦੇ ਤਹਿਤ ਉਸਦੇ ਦਿਮਾਗ ਦੇ ਵਿੱਚ ਇਸ ਅਪਰਾਧ ਕਰਨ ਦੀ ਸਾਜ਼ਿਸ਼ ਨੂੰ ਉਸਨੇ ਅੰਜਾਮ ਦਿੱਤਾ। ਦਿਮਾਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਸਦੇ ਇਹ ਅੱਗ ਬਬੂਲੇ ਉੱਠਦੇ ਰਹੇ ਕਿ ਕਿਵੇਂ ਇਸ ਸਾਜ਼ਿਸ਼ ਨੂੰ ਅੰਜਾਮ ਦੇਣਾ ਹੈ। ਤਾਂ ਦੱਸ ਦਈਏ ਕਿ ਕ੍ਰਿਮੀਨੋਲੋਜੀ ਦੀ ਪੜ੍ਹਾਈ ਕਰ ਰਹੀ ਸੀ ਔਰ ਜਿਸ ਦੇ ਕਾਰਨ ਉਸਦੇ ਸ਼ਾਤਰ ਦਿਮਾਗ 'ਚ ਅਜਿਹੀ ਸਾਜ਼ਿਸ਼ ਉਪਜੀ। ਤਾਂ ਦੱਸ ਦਈਏ ਕਿ ਇਸ ਗੱਲ ਤੋਂ ਪਰਦਾ ਚੁੱਕਦੇ ਖੁਦ ਰੁਪਿੰਦਰ ਕੌਰ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ। ਤਾਂ ਇਸ ਮਾਮਲੇ ਦੀ ਜਾਂਚ ਬੜੀ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ, ਇੰਨੀ ਜਲਦੀ ਮੁਕੰਮਲ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਗੁਰਵਿੰਦਰ ਦਾ ਪਰਿਵਾਰ ਜਿਸ ਕਿਸੇ ਗੱਲ ਦੀ ਵੀ ਆਸ਼ੰਕਾ ਜ਼ਾਹਰ ਕਰਦਾ ਹੈ, ਉਸ ਦੀ ਜਾਂਚ ਕਰਕੇ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਜਾਏਗੀ। ਜਾਂਚ ਦੌਰਾਨ ਅਗਰ ਕਿਸੇ ਵੀ ਹੋਰ ਵਿਅਕਤੀ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਵੀ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਜਾ ਸਕਦਾ ਹੈ। ਤਾਂ ਦੱਸ ਦਈਏ ਕਿ ਰੁਪਿੰਦਰ ਦੇ ਫਰਾਰ ਪ੍ਰੇਮੀ ਨੂੰ ਫੜਨ ਲਈ ਪੁਲਿਸ ਦਾ ਦਬਾਅ ਉਸਦੇ ਪਰਿਵਾਰ ਦੇ ਪੈਣ ਦੇ ਚਲਦੇ 2 ਦਿਨ ਬਾਅਦ ਹਰਕਵਲਪ੍ਰੀਤ ਫਰੀਦਕੋਟ ਦੀ ਅਦਾਲਤ 'ਚ ਆਤਮ ਸਮਰਪਣ ਕਰ ਦਿੰਦਾ ਹੈ। ਕਹਿਣ ਦਾ ਭਾਵ ਹੈ ਕਿ ਸਰੈਂਡਰ ਕਰ ਦਿੰਦਾ ਹੈ। ਬਾਅਦ ਦੇ ਵਿੱਚ ਇੱਕ ਹੋਰ ਸਾਥੀ ਦੀ ਸ਼ਮੂਲੀਅਤ ਸਾਹਮਣੇ ਆਉਣ ਤੋਂ ਬਾਅਦ ਸ਼ਿਵਜੀਤ ਸਿੰਘ ਨਾਮੀ ਯੁਵਕ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜੋ ਉਸ ਰਾਤ ਕਿਸੇ ਦੀ ਕਾਰ ਉਧਾਰੀ ਮੰਗ ਕੇ ਹਰਕਵਲਪ੍ਰੀਤ ਨਾਲ ਰੁਪਿੰਦਰ ਦੇ ਪਿੰਡ ਪਹੁੰਚਦਾ ਹੈ। ਹਾਲਾਂਕਿ ਇਸ ਕਤਲਕਾਂਡ ਤੋਂ ਬਾਅਦ ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਬਹੁਤ ਕੁਝ ਕਿਹਾ ਗਿਆ ਹੈ, ਜਿਸ 'ਚ ਕੁਝ ਗੱਲਾਂ ਸੱਚ ਨੇ ਤੇ ਕੁਝ ਅਫਵਾਹਾਂ ਨੇ ਪੂਰਾ ਜ਼ੋਰ ਫੜਿਆ, ਜਿਸ ਦੇ ਵਿੱਚ ਵਿਰਾਮ ਲਾਉਂਦੇ ਹੋਏ ਡੀਆਈਜੀ ਫਰੀਦਕੋਟ ਰੇਂਜ ਮੈਡਮ ਨੀਲੰਬਰੀ ਜਗਾਦਲੇ ਨੇ ਦੱਸਿਆ ਕਿ ਇਸ ਕਤਲ ਦੀ ਵਾਰਦਾਤ ਨੂੰ ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਤਹਿਤ ਅੰਜਾਮ ਦਿੱਤਾ ਗਿਆ। ਉਹਨਾਂ ਕਿਹਾ ਕਿ ਜਾਂਚ ਦੌਰਾਨ ਅਹਿਮ ਸਬੂਤ ਮਿਲੇ ਨੇ, ਜਿਸ ਤੋਂ ਪਤਾ ਲੱਗਾ ਹਰਕਵਲਪ੍ਰੀਤ ਤੇ ਰੁਪਿੰਦਰ ਦਰਮਿਆਨ ਪ੍ਰੇਮ ਸੰਬੰਧ ਸੀ, ਜਿਨ੍ਹਾਂ ਦੀ ਕੋਸ਼ਿਸ਼ ਗੁਰਵਿੰਦਰ ਨੂੰ ਰਸਤੇ ਤੋਂ ਹਟਾਉਣ ਦੀ ਸੀ ਤੇ ਉਹਨਾਂ ਦੀ ਨਜ਼ਰ ਗੁਰਵਿੰਦਰ ਦੀ ਜਾਇਦਾਦ ਤੇ ਵੀ ਸੀ, ਜਿਸ ਦੇ ਚਲਦੇ ਉਹਨਾਂ ਨੇ ਗੁਰਵਿੰਦਰ ਨੂੰ ਰਸਤੇ ਤੋਂ ਹਟਾਉਣ ਲਈ ਉਸ ਦੇ ਕਤਲ ਦੀ ਸਾਜ਼ਿਸ਼ ਘੜੀ, ਕਿਉਂਕਿ ਰੁਪਿੰਦਰ ਨੂੰ ਯਕੀਨ ਸੀ ਕਿ ਗੁਰਵਿੰਦਰ ਉਸ ਨੂੰ ਤਲਾਕ ਨਹੀਂ ਦੇਗਾ ਤੇ ਉਹ ਨਹੀਂ ਇੱਕ ਹੋ ਸਕਣਗੇ। ਹੱਤਿਆ ਸਮੇਂ ਗੁਰਵਿੰਦਰ ਨਾਲ ਉਸ ਦੀ ਹੱਥੋਂ ਪਾਈ ਵੀ ਹੋਈ। ਇਸ ਦੌਰਾਨ ਗੁਰਵਿੰਦਰ ਨੂੰ ਸੱਟਾਂ ਵੀ ਲੱਗੀਆਂ, ਜੋ ਪੋਸਟਮਾਰਟਮ ਦੀ ਰਿਪੋਰਟ 'ਚ ਸਾਹਮਣੇ ਆਇਆ। ਉਹਨਾਂ ਦੱਸਿਆ ਕਿ ਰਿਪੋਰਟ ਮੁਤਾਬਕ ਉਸ ਦੀ ਹੱਤਿਆ ਸਾਹ ਘੁੱਟਣ ਦੇ ਨਾਲ ਹੋਈ, ਪਰ ਦੱਸਦੀ ਹੈ ਕਿ ਰਿਪੋਰਟ ਆਉਣ ਤੋਂ ਬਾਅਦ ਹੱਤਿਆ ਤੋਂ ਪਹਿਲਾਂ ਨਸ਼ੇ ਜਾਂ ਜ਼ਹਿਰ ਦੇਣ ਸੰਬੰਧੀ ਪੁਸ਼ਟੀ ਹੋ ਸਕੇਗੀ। ਉਹਨਾਂ ਕਿਹਾ ਕਿ ਜਦੋਂ ਗੁਰਵਿੰਦਰ ਦੀ ਹੱਤਿਆ ਉਸ ਸਮੇਂ ਉਸ ਦੇ ਤਨ ਤੇ ਕੱਪੜੇ ਕਿਉਂ ਨਹੀਂ ਸੀ, ਇਸ ਸੰਬੰਧੀ ਖੁਲਾਸਾ ਨਹੀਂ ਕੀਤਾ ਜਾ ਸਕਦਾ, ਪਰ ਜਾਂਚ ਦੌਰਾਨ ਘਰ ਚੋਂ ਗਾਇਬ ਸੋਨਾ, ਗੁਰਵਿੰਦਰ ਦੇ ਕੱਪੜੇ ਤੇ ਹੱਤਿਆ ਮੌਕੇ ਵਰਤੀ ਗਈ ਕਾਰ ਵੀ ਬਰਾਮਦ ਕੀਤੀ ਹੈ। ਉਹਨਾਂ ਦੱਸਿਆ ਕਿ ਹੱਤਿਆ ਤੋਂ ਬਾਅਦ ਰੁਪਿੰਦਰ ਦੇ ਪ੍ਰੇਮੀ ਤੇ ਉਸ ਦਾ ਸਾਥੀ ਦਾ ਚੰਡੀਗੜ੍ਹ ਜਾਣਾ, ਫਿਰ ਉੱਥੋਂ ਮੁੰਬਈ ਜਾਣਾ ਉਹਨਾਂ ਦੀ ਸਾਜ਼ਿਸ਼ ਦਾ ਹੀ ਇੱਕ ਹਿੱਸਾ ਸੀ।
ਗੁਰਵਿੰਦਰ ਦੇ ਹੱਤਿਆਕਾਂਡ ਦੀ ਅਸਲ ਵਜ੍ਹਾ ਯਹੀ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ, ਉਹਦਾ ਅਫੇਅਰ ਸੀਗਾ ਇਹ ਜਿਹੜਾ ਦੂਜਾ ਦੋਸ਼ੀ ਹੈਗਾ ਹਰਕਵਲਪ੍ਰੀਤ ਸਿੰਘ, ਪੁੱਤਰ ਹਰਜਿੰਦਰ ਸਿੰਘ, ਵਾਸੀ ਬਲੂਆਣਾ, ਜ਼ਿਲ੍ਹਾ ਬਠਿੰਡਾ, ਇਹਦੇ ਨਾਲ। ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾਡੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ, ਨਾ ਇਹਨੇ ਡਿਵੋਰਸ ਦੇਣਾ ਹੈਗਾ। ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਉਹਦੀ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ, ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ। ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰੋਪਰ ਤਰੀਕੇ ਨਾਲ, ਪ੍ਰੀ ਪਲਾਨ ਤਰੀਕੇ ਨਾਲ, ਪ੍ਰੀ ਮੈਡੀਟੇਟਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀਗੀ। ਇਹ ਇਸ ਗੱਲ ਤੋਂ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ, ਇਹ ਹਰਕਵਲਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ, ਜੋ ਕਿ ਮੰਡੀ ਡੱਬਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ, ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ, ਉਹਨੂੰ ਕਿਹਾ ਕਿ ਵੀ ਤੂੰ ਇੱਕ ਕਾਰ ਲੈ ਕੇ ਆ, ਤੇ ਉਹਨੂੰ ਇਸ ਕ੍ਰਾਈਮ ਬਾਰੇ ਪੂਰੀ ਪੂਰੀ ਜਾਣਕਾਰੀ ਸੀ। ਉਹ ਇੱਕ ਅਬੇਟਮੈਂਟ, ਐਜ਼ ਅ ਅਬੇਟਰ ਤੇ ਕਨਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ। ਤਾਂ ਇਹਨਾਂ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ।